ਮੰਨਾਂ ਤੇ ਮੰਨਾਂ ਵੀ ਕਿਹਦੀ ਮੰਨਾਂ? ਮੈਂ ਇੱਕ ਤੇ ਦੋ ਕੁੜੀਆਂ ਭਰਾਵਾ ਤੱਤੀ ਸੜਕ ਦੇ ਥੱਲੇ ਬਾਤਾ। ਮੈਂ ਕਿਹਾ ਉਹ ਹੀ ਕੀ ਹੋਣਾ ਸਾਰੀ ਕੁੜੀ ਦਾ ਚਵਲਾਂ ਨੂੰ ਥੋੜਾ ਕਿੱਧਰ ਥੱਲੇ ਲੱਗਿਆ ਕਰੇ, ਕੁੜੀਆਂ ਤੱਤੀ ਲੱਗਿਆ।
ਸਿੰਘ ਨੂੰ ਦਰਸ਼ਨ ਕਰਾਈ ਜਾ ਕੇ। ਅੱਖਾਂ ਨੀਡਾ ਦੇ ਲੱਗੇ ਨਹੀਂ।
ਨਹੀਂ ਨਹੀਂ, ਆਵੇ ਬੈਠ ਕੁਰਸੀ ਤੇ ਵਧੀਆ ਸੋਫਾ ਲੱਗਾ ਹੀ ਕਰਾ ਤੂੰ ਗਲੋਬਰ ਤੇ।
ਚੱਲ ਬਹਿਣਾ ਰਹਿ।
ਆਹ ਨਾ ਬਾਬਾ ਜੀ ਆਪਣਾ ਸਤਨਾਮ ਸ੍ਰੀ ਵਾਹਿਗੁਰੂ। ਪ੍ਰਧਾਨ ਜੀ ਗੁਰੂ ਸਿੰਘ ਜੀ, ਗੁਰਸੇਵਕ ਸਿੰਘ, ਨਰਵੈਰ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਕਿਰਪਾ ਦੇ ਨਾਲ ਅੱਜ ਸੰਗਤਾਂ ਸਵੇਰ ਤੋਂ ਹੀ ਸ਼ੰਭੂ ਬਾਰਡਰ ਤੇ ਜੋ ਕਿਸਾਨੀ ਮੋਰਚਾ ਚੱਲ ਰਿਹਾ, ਉਹਦੇ ਵਿੱਚ ਨਗਰ ਆਹਲੀ ਕਲਾਂ, ਬੂਲੇ, ਸੋ ਸਾਰੀਆਂ ਸੰਗਤਾਂ ਹਾਜ਼ਰ ਹੋਈਆਂ।
ਯਾਰ ਇਹ ਮਾੜਾ ਮਾੜਾ ਖਰਾਬਾ ਹੀ ਬੜਾ ਦਵਾਤਾ ਭਰਾਵਾ ਅਸੀਂ ਕਿਹੜਾ ਖਰਾਬਾ ਜਿਹਾ ਨਹੀਂ ਦੇ ਦਿੰਦੇ।
ਬਾਬੇ ਨੋਡੀ ਬੈਕਾਂ ਵਾਲੇ ਸਿੰਘ ਉਹ ਵੀ ਨਾਲ ਹੁਣ ਰਾਤ ਦਾ ਵਿਸ਼ਰਾਮ ਕਰ ਰਿਹਾ ਕਮਰੇ 'ਚ। ਸਤਿਗੁਰੂ ਦੀ ਕਿਰਪਾ ਦੇ ਨਾਲ ਸੰਗਤ ਜੀ ਆਓ, ਵੇਖੋ ਇੱਥੇ, ਨਾਲੇ ਦਰਸ਼ਨ ਮੇਲੇ ਕਰੋ, ਨਾਲੇ ਵੇਖੋ ਤੁਸੀਂ ਤਾਂ ਆਂਹਦੇ ਜੀ ਖਰੇ ਉੱਥੇ ਮੱਛਰ ਹੋਣਾ ਹੋਣਾ। ਵੇਖੋ ਕਿਹੜੇ ਕਿਹੜੇ ਏਸੀ ਲੱਗੇ ਮਹਾਰਾਜ ਦੀ ਕਿਰਪਾ ਨਾਲ, ਟਰਾਲੀਆਂ 'ਚ ਲਾਏ ਆ, ਕਮਰਿਆਂ 'ਚ ਲਾਏ ਆ, ਤੰਬੂ ਵਧੀਆ ਵਧੀਆ ਬਣਾਏ ਆ, ਰਹਿਣ ਬਸੇਰਾ ਬਹੁਤ ਵਧੀਆ ਵਾ। ਸਾਰੀਆਂ ਸੰਗਤਾਂ ਜ਼ਰੂਰ ਪਹੁੰਚੋ। ਹੋਮ ਹਮਾ ਕੇ ਜਿਹੜਾ ਇੱਕ ਵਾਰੀ ਨਹੀਂ ਆਇਆ, ਪਹਿਲੀ ਵਾਰੀ ਉਹ ਵੀ ਜ਼ਰੂਰ ਆਵੇ। ਘਰ ਪਰਤੀ ਹੈ ਵਾਰੀ ਵਾਰੀ ਦੇ ਨਾਲ ਸਾਰੀਆਂ ਸੰਗਤਾਂ ਭਾਈ ਪਹੁੰਚੋ, ਆਣ ਕੇ ਧਰਨੇ ਦੇ ਵਿੱਚ ਸ਼ਾਮਲ ਹੋ। ਵਧੀਆ ਰਹਿਣ ਬਸੇਰਾ, ਰਾਤ ਰਹਿਣ ਦਾ ਕੋਈ ਬਹੁਤ ਵਧੀਆ ਪ੍ਰਬੰਧ ਆ ਸਤਿਗੁਰੂ ਦੀ ਕਿਰਪਾ ਦੇ ਨਾਲ। ਆਹ ਵੇਖੋ ਹੁਣ ਸੰਗਤਾਂ ਠਾਠਾਂ ਮਾਰਨ ਡੀਆਂ ਵਾ, ਸਮੁੰਦਰ ਛਕਣ ਡੀਆਂ, ਗੱਫੇ ਪਾਣੀ ਛਕਿਆ ਮਹਾਰਾਜ ਦੀ ਕਿਰਪਾ ਦੇ ਨਾਲ। ਭਾਈ ਨਿਰਵੈਰ ਸਿੰਘ ਜੀ, ਭਾਈ ਰਛਪਾਲ ਸਿੰਘ ਜੀ ਪ੍ਰਧਾਨ ਸਾਹਿਬ, ਤਰਲੋਚਨ ਸਿੰਘ, ਭਾਈ ਗੁਰਸੇਵਕ ਸਿੰਘ, ਸਾਡੇ ਚਾਚਾ ਜੀ ਬਾਬੇ ਨੋਡੀ, ਸੋ ਹਰਪਾਲ ਸਿੰਘ ਜੀ। ਸੋ ਅੱਜ ਸੰਗਤਾਂ ਸਵੇਰ ਦੀਆਂ ਹੀ ਅੰਮ੍ਰਿਤ ਵੇਲੇ ਤੋਂ ਚਾਲਾ ਮਾਰਿਆ 12 ਕੁ ਵਜੇ ਤੋਂ ਤੇ ਸ਼ੰਭੂ ਬਾਰਡਰ ਤੇ ਹਾਜ਼ਰ ਹੋਈਆਂ। ਸਾਰੀਆਂ ਸੰਗਤਾਂ ਨੂੰ ਹੋਰ ਵੀ ਬੇਨਤੀ ਆ, ਇਸ ਤਰ੍ਹਾਂ ਵੱਧ ਚੜ੍ਹ ਕੇ ਭਾਈ ਪਹੁੰਚਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲ ਖਿੱਚ।